ਬਿਜ਼ਨਸ ਤਾਂ ਜੀ ਬਾਈ ਇੱਥੋਂ ਹੀ ਸ਼ੁਰੂ ਹੋਇਆ ਵਾ ਆਪਣਾ।
ਹਾਂ।
ਜੇ ਆਪਾਂ ਗੱਲ ਕਰੀਏ ਕੁੱਤਿਆਂ ਤੋਂ ਹੀ, ਤਾਂ ਥੋੜਾ ਬਹੁਤਾ ਇੱਥੇ ਜਦੋਂ ਪਹਿਲਾਂ ਕੁੱਤੇ ਜ਼ਿਆਦੇ ਹੁੰਦੇ ਸੀ ਬਾਈ, ਇਹ ਹੁਣ ਇੱਕ ਸ਼ੌਂਕ ਵਾਸਤੇ ਬਸ ਐ ਮੰਨ ਲਓ ਵੀ ਜਿਵੇਂ ਜਰਮਨ ਜ਼ਰੂਰੀ ਹੈ, ਇਹ ਕੁੱਤੀ ਤੋਂ ਨਵਾਂ ਰਵਾ ਲਵਾਂਗੇ। ਇੱਕ ਬੁੜੀ ਕੁੱਤੀ ਸੀ, ਉਹ ਜ਼ਿਆਦਾ ਬਿਮਾਰ ਰਹਿਣ ਲੱਗ ਗਈ, ਹੁਣ ਇਹਨਾਂ ਤੋਂ ਵਧਾਵਾਂਗੇ ਜੀ, ਇੱਕ ਦੋ ਕੁੱਤੀਆਂ ਯਾਰ ਦੋਸਤਾਂ ਨੂੰ ਦੇਤੀਆਂ।
ਅੱਛਾ। ਠੀਕ ਹੈ।
ਤਾਂ ਬਾਕੀ ਇਹ ਅਮਰੀਕਨ ਬੁਲੀ ਆ ਜੀ, ਦੋ ਤਿੰਨ ਕੁੱਤੀਆਂ ਯਾਰ ਦੋਸਤਾਂ ਕੋਲੇ ਆ, ਬਾਕੀ ਫ੍ਰੈਂਚ ਬੁਲਡੌਗ ਆ ਗਏ। ਬਾਕੀ ਜਿਹੜੇ ਕੁੱਤੇ ਹੁਣ ਵੀ ਆਪਣੇ ਕੋਲੇ ਜ਼ਿਆਦਾ ਮਹਿੰਗੇ ਆ, ਉਹ ਬਠਿੰਡੇ ਹੀ ਹੁੰਦੇ ਆ ਜੀ।
ਅੱਛਾ।
ਲੱਕੀ ਮੇਰਾ ਕੁੱਤਿਆਂ 'ਚ ਪਾਰਟਨਰ ਸੀਗਾ ਜੀ, ਅਸੀਂ ਇਕੱਠਿਆਂ ਨਹੀਂ ਕੰਮ ਚਲਾਇਆ, ਤਾਂ ਕੰਮ ਸਾਰੇ ਹੀ ਸਾਂਝਾ ਕਰ ਲਈਦਾ। ਤਾਂ ਪਰ ਉੱਥੇ ਜਿਹੜੇ ਜ਼ਿਆਦੇ ਜਿਵੇਂ ਤਵਾਕੀ ਹੋ ਗਿਆ, ਸਭ ਤੋਂ ਮਹਿੰਗਾ ਕੁੱਤਾ ਇਹ ਬਿੱਗ ਆ ਗਿਆ, ਉਹ ਚੋਕੋ ਤਾਂ ਮਗਰਲੇ ਸਾਲ ਮਰ ਗਿਆ ਸੀਗਾ, ਉਹ ਕੁੱਤੇ ਬਠਿੰਡੇ ਹੁੰਦੇ ਆ ਜੀ ਜ਼ਿਆਦੇ ਮਹਿੰਗੇ।
ਹਾਂ। ਠੀਕ ਹੈ।
ਇੱਥੇ ਆਪਣੇ ਕੋਲੇ ਜਾਂ ਉਹ ਹੁੰਦਾ ਜਿਹੜੇ ਅੱਜ ਤੱਕ ਜਿਵੇਂ ਆਪਣੀਆਂ ਪਹਿਲਾਂ ਵੀ ਇੰਟਰਵਿਊ 'ਚ ਗੱਲ ਹੁੰਦੀ ਸੀ, ਜਿਵੇਂ ਲੀ ਬੋਏ ਆ, ਉਹਨੇ ਬਹੁਤ ਕੁਝ ਦਿੱਤਾ ਹਨਾ, ਜਿਵੇਂ ਅੱਗੇ ਵੀ ਆਪਾਂ ਕਹਿੰਦੇ ਹੁੰਦੇ ਆ ਵੀ ਉਹਨੇ ਕੋਈ ਅਗਲੇ ਪਿਛਲੇ ਯੁੱਗ ਦੇ ਕੁਝ ਦੇਣਾ ਸੀਗਾ ਹਨਾ ਜੀ।
ਹਾਂਜੀ। ਹਾਂ, ਜਿਹੜਾ ਉਹ ਉਧਰਲਾ।
ਹਾਂ, ਉਧਰਲਾ ਕੁੱਤਾ ਬਾਈ, ਤੇ ਪਰਮਾਤਮਾ ਦੀ ਕਿਰਪਾ ਨਾਲ ਸਾਰਾ ਕੁਝ ਅੱਜ ਐਂ ਬਣਾ ਲਓ ਵੀ ਉਸੇ ਕੁੱਤੇ ਨੇ ਬਣਾ ਕੇ ਦਿੱਤਾ ਬਾਈ।
ਅੱਛਾ। ਅੱਛਾ ਬਾਈ।
ਹਾਂ, ਜੇ ਆਪਾਂ ਕਹਿ ਦਈਏ ਇਹ ਸੱਚ ਸੱਚ ਗੱਲ ਹੀ ਹੈ ਜੀ ਬਸ, ਤੇ ਇਹ ਸੱਚ ਗੱਲ ਹੀ ਹੈ। ਜੇ ਆਪਾਂ ਕਹਿ ਦਈਏ ਵੀ ਆਪਣੀ ਐਡੀ ਵੱਡੀ ਔਕਾਤ ਨਹੀਂ ਸੀ ਜਿੱਡੀ ਪਰਮਾਤਮਾ ਨੇ ਬਖਸ਼ੀ ਹੈ ਜੀ, ਕਿਉਂਕਿ ਹੜ ਤੇ ਉਦੋਂ ਬਾਅਦ ਕੀ ਆ ਬਾਈ, ਉਹ ਕੁੱਤੇ ਦੇ ਨਾਲ ਹੀ ਦੇਖੋ ਜਦੋਂ ਆਪਾਂ ਨੂੰ ਲੋਕ ਜਾਣਨ ਲੱਗੇ, ਪਹਿਲਾਂ ਨੂਰੀ ਆਈ ਸੀਗੀ, ਨੂਰੀ ਦੀ ਮੇਰੇ ਘਰੇ ਜਿਹੜਾ ਕੁੱਤਿਆਂ ਵਾਲਾ ਏਸੀ ਵਾਲਾ ਕਮਰਾ ਜੀ, ਉੱਤੇ ਫੋਟੋ ਲੱਗੀ ਵੀ ਹੈ।
ਠੀਕ ਹੈ। ਅੱਛਾ ਜੀ।
ਉਹ ਫੋਟੋ ਲਾਉਣ ਤੋਂ ਬਾਅਦ ਜਿਹੜੀ ਨੂਰੀ ਆਈ ਸੀ, ਉਹਨੇ ਮਤਲਬ ਬੜੀ ਮਤਲਬ ਤਰੱਕੀ ਬਖਸ਼ੀ।
ਠੀਕ ਹੈ।
ਉਦੋਂ ਬਾਅਦ ਤਰੱਕੀ ਤੋਂ ਬਾਅਦ ਫਿਰ ਬਿੱਲੂ ਆ ਗਿਆ, ਉਹਦਾ ਨਾਂ ਬਿੱਲੂ ਰੱਖਿਆ ਸੀ ਸ਼ਾਰਟ।
ਹਾਂ।
ਤਾਂ ਫਿਰ ਉਦੋਂ ਬਾਅਦ ਲੀ ਬੋਏ ਆ ਗਿਆ, ਇਹਦਾ ਪਿਓ ਸੈਰਸ ਅਮਰੀਕਾ ਤੋਂ ਹੀ ਆਇਆ ਸੀ, ਉਧਰੋਂ ਆਉਣ ਸਾਰੀ ਕੁੱਤੀ ਕ੍ਰਾਸ ਹੋਈ ਸੀ ਜੰਮੂ ਚ ਰੈੱਡ ਬੁਲੀ ਨਾਂ ਦੀ।
ਠੀਕ ਹੈ।
ਤਾਂ ਫਿਰ ਉਹ ਲੀ ਲੈ ਕੇ ਆਂਦਾ ਜੰਮੂ ਤੋਂ ਜਾ ਕੇ ਜੀ, ਉਹ ਟਾਈਮਾਂ ਦੇ ਵਿੱਚ 1,60,000 ਰੁਪਏ ਦਿੱਤਾ ਸੀ।
ਅੱਛਾ ਜੀ।
ਤੇ ਇੱਕ ਨਾਲ ਗੋਲਡਨ ਸੀਗੀ ਕੁੱਤੀ ਉਹਦੀ ਭੈਣ, ਲੋਕ ਕਹਿੰਦੇ ਸੀ ਬਹੁਤ ਪੈਸੇ ਲਾਏ ਯਾਰ ਕਤੂਰੇ ਤੇ ਹਨਾ, ਇੰਨੇ ਪੈਸਿਆਂ ਦਾ ਹੁੰਦਾ ਨਹੀਂ, ਜਾਂ ਲੋਕ ਕਹਿੰਦੇ ਗੱਪ ਮਾਰਦਾ।
ਹਾਂ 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 ਹਾਂ।
ਤੇ ਕਿਉਂਕਿ ਇਹ ਕਹਾਵਤ ਹੀ ਹੈ, ਕੰਮ ਵੱਡਾ ਕਰ ਲਓ ਤੁਸੀਂ, ਸੱਚਾਈ ਦੱਸੋ ਤਾਂ ਵੀ ਤੁਹਾਨੂੰ ਗੱਪ ਕਹਿਣਾ, ਤੇ ਜੇ ਗੱਪ ਮਾਰ ਲਿਆ ਤਾਂ ਗੱਪ ਨੂੰ ਤਾਂ ਗੱਪ ਚਲੋ ਲੋਕਾਂ ਨੇ ਕਹਿਣੀ ਹੁੰਦਾ ਜੀ ਹਨਾ, ਹੱਕ ਵੀ ਬਣਦਾ।
ਬਿਲਕੁਲ ਬਾਈ। ਹਾਂਜੀ ਹਾਂ, ਹਾਂਜੀ।
ਤਾਂ ਉਦੋਂ ਵੀ ਇਵੇਂ ਜੇਕਰੀ ਕੰਮ ਚੱਲਿਆ। ਤੇ ਪਰ ਮੇਰੇ ਕੋਲੇ ਸਬੂਤ ਜਿਵੇਂ ਕਿ ਜਿਵੇਂ ਆਪਣੇ ਪਿੰਡ ਦੇ ਬੰਦੇ ਯਾਰ ਦੋਸਤ ਹੈ ਜਿਹੜਾ ਤਾਂ ਕੁੱਤਿਆਂ 'ਚ ਪੈ ਗਏ ਉਹਨਾਂ ਦਾ ਪਤਾ ਸੀਗਾ, ਨਹੀਂ ਬਾਹਰਲੇ ਬੰਦਿਆਂ ਨੇ ਸਾਰਿਆਂ ਨੇ ਸਬੂਤ ਉੱਥੇ ਜਿਵੇਂ ਅੱਡੇ ਉੱਡੇ ਤੇ ਕੋਈ ਕਤੂਰਾ ਵੇਚਣਾ, ਅੱਡੇ ਤੇ ਲੈ ਕੇ ਮੂਹਰੇ ਚੱਕ ਕੇ ਉਹ ਬੰਦੇ ਉੱਥੇ ਜਾ ਕੇ ਜੱਫੀ ਪਾ ਲੈਂਦੇ ਵੀ ਭਰਾਵੋ ਸਾਨੂੰ ਕਤੂਰਾ ਦਿਓ, ਤਾਂ ਅਸੀਂ ਤਾਂ ਲੈ ਕੇ ਜਾਣਾ, ਪੈਸੇ ਮੰਗੋ ਹਨਾ।
ਹਾਂ। ਅੱਛਾ ਜੀ। ਹਾਂ।
ਉਹ ਟਾਈਮਾਂ 'ਚ ਮੱਝ ਅਸੀਂ 19,000 ਦੀ ਵੇਚੀ ਸੀ ਤੇ ਕਤੂਰਾ ਅਸੀਂ 32,000 ਦਾ ਵੇਚਿਆ ਸੀਗਾ, ਅੱਜ ਤੋਂ ਬਹੁਤ ਸਮਾਂ ਪਹਿਲਾਂ 2007 ਦੀ ਗੱਲ ਹੋਊਗੀ ਇਹ।
ਠੀਕ ਹੈ ਬਾਈ। ਹੂੰ। ਅੱਛਾ ਜੀ।
ਤੇ ਮੱਝ ਥੋੜੀ ਜਿਹੀ ਖਰਾਬ ਜਿਹੀ ਲੱਤ ਬੰਨ੍ਹ ਕੇ ਚੋਂਦੇ ਸੀ, 19,000 ਦੀ ਵੇਚੀ।
ਹਾਂਜੀ।
ਤੇ ਉਦੋਂ ਬਾਅਦ ਤੁਸੀਂ ਦੇਖੋ ਜੀ ਇਹ ਚੀਜ਼, ਉਦੋਂ ਬਾਅਦ ਉਹਦਾ ਜਿਹੜਾ ਪੈਸਾ ਸੀਗਾ ਜਦੋਂ ਲੀ ਬੋਏ ਡਾਰ ਹੋਇਆ, ਲੋਕਾਂ ਨੇ ਕਹਿਣਾ ਸਟਾਰਟ ਕਰਤਾ ਵੀ ਯਾਰ ਬੜਾ ਕੁੱਤਾ ਤਕੜਾ ਹੈਗਾ, ਕਿਉਂਕਿ ਲੀ ਇੱਕ ਇਹੋ ਜਿਹਾ ਕੁੱਤਾ ਹੋਇਆ ਸੀ ਜੇ ਉਹਦੀ ਕੋਈ ਭੈਣ ਦੀ ਪੋਸਟ ਪਾਉਂਦਾ ਸੀ ਫੇਸਬੁੱਕ ਤੇ, ਉਹਨੂੰ ਲਿਖਣਾ ਪੈਂਦਾ ਸੀ ਵੀ ਰੀਅਲ ਸਿਸਟਰ ਆਫ Lee boy.
ਹੂੰ। ਹਾਂਜੀ। ਅੱਛਾ ਜੀ।
ਜੇ ਉਹਦੀ ਮਾਂ ਦੀ ਫੋਟੋ ਪਾਉਂਦੇ ਸੀ ਉਹਦੇ 'ਚ ਵੀ ਲਿਖਣਾ ਪੈਂਦਾ ਸੀ ਵੀ ਰੈੱਡ ਬੁਲੀ ਜਿਹੜੀ mother of Lee boy, father of Lee boy, ਕਿਉਂਕਿ ਉਹ ਇੰਨਾ ਕੁ ਜ਼ਿਆਦਾ ਚੰਗਾ ਬਣ ਗਿਆ, ਜਿਵੇਂ ਆਪਾਂ ਕਹਿੰਦੇ ਨੇ ਕੋਈ ਧੀ ਪੁੱਤ ਆਪਦੇ ਮਾਂ ਪਿਓ ਦਾ ਵੀ ਨਾਂ ਕੱਟ ਦਿੰਦਾ, ਆਪ ਨਿਕਲ ਜਾਂਦਾ।
ਠੀਕ ਹੈ। ਹਾਂ ਹਾਂ, ਕੱਟ ਹਾਂ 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 ਹਾਂ।
ਉਹੀ ਕੰਮ ਕੁੱਤੇ ਦਾ ਸੀ। ਇਹਨੇ ਜਿਵੇਂ ਆਪਦਾ ਨਾਂ ਸਾਰਿਆਂ ਤੋਂ ਵੱਖਰਾ ਹੁੰਦਾ, ਹਰ ਇੱਕ ਨੂੰ ਪੋਸਟ ਪਾਉਣੀ ਪੈਂਦੀ।
ਠੀਕ ਹੈ।
ਦੂਜੇ ਕੁੱਤੇ ਪੰਜਾਬ 'ਚ ਵੀ ਆਪਣੀ ਰੀਸ ਨਾਲ ਖਰੀਦੇ ਗਏ, ਵੱਡੇ ਹੋ ਗਏ, ਪਰ ਉਹਨਾਂ ਕੋਲੇ ਨਹੀਂ ਮੀਟਿੰਗ ਨਹੀਂ ਪਈ।
ਅੱਛਾ ਜੀ। ਠੀਕ ਹੈ।
ਇਹਦੇ ਉੱਤੇ ਲੋਕ ਦੀਵਾਨੇ ਹੋ ਗਏ ਤੇ ਲੀ ਤੋਂ ਬਾਈ ਜੀ ਉਹਨਾਂ ਨੇ ਹਜ਼ਾਰਾਂ ਰੁਪਈਆਂ ਦੀਆਂ, ਕੋਈ ਜੰਮੂ ਤੋਂ, ਕੋਈ ਬੰਬੇ ਤੋਂ ਜੀ, ਕੋਈ ਤਾਮਿਲਨਾਡੂ ਤੋਂ ਹੋ ਗਿਆ, ਕੋਈ ਕੇਰਲਾ ਤੋਂ ਹੋ ਗਿਆ, ਕੋਈ ਦਿੱਲੀ ਤੋਂ ਹੋ ਗਿਆ, ਤੇ ਬੰਦੇ ਤਿੰਨ ਤਿੰਨ ਦਿਨ ਕਈ ਵਾਰੀ ਕੁੱਤੀਆਂ ਲਿਆਉਣ ਤੇ ਲੱਗ ਜਾਂਦਾ ਸੀ ਬੰਦਿਆਂ ਨੂੰ ਹੀਟ ਵੇਲੇ।
ਅੱਛਾ ਬਾਈ, ਇੰਨਾ?
ਉਹ ਪਹਿਲਾਂ ਬੁਕਿੰਗ ਹੁੰਦੀ ਸੀ। ਹਾਂਜੀ ਬਾਈ।
ਠੀਕ ਆ, ਫਿਰ ਤਾਂ ਡੇਲੀ ਡੇਲੀ ਦੀ ਹੋਊਗੀ ਹਨਾ ਵੀ ਮੀਟਿੰਗ ਵੀ ਇੰਨਾ ਜਾਣੇ।
ਹਾਂਜੀ, ਬਿਲਕੁਲ ਜੀ ਬਾਈ। ਹਾਂ ਜੇ ਤੇ ਉਦੋਂ ਬਾਅਦ ਬਾਈ ਜਦੋਂ ਆਪਣੀ ਮਤਲਬ ਇਹ ਚੜ੍ਹਾਈ ਹੋਈ ਲੀ ਬੋਏ ਦੀ, ਇਹਦੀ ਫੀਸ ਰੱਖਦੇ 75,000 ਰੁਪਈਆ।
ਅੱਛਾ ਜੀ।
ਤਾਂ ਉਦੋਂ ਬਾਅਦ ਜਿਹੜੇ ਯਾਰ ਦੋਸਤਾਂ ਨੇ ਸੀ, ਉਹਨਾਂ ਨੇ ਸ਼ੁਰੂ ਤੋਂ 55,000 ਦਾ ਕੰਮ ਸਟਾਰਟ ਕੀਤਾ ਵੀ ਯਾਰ ਇੰਨੀ ਕੁ ਦਿੰਨੇ ਹਨਾ।
ਹਾਂ।
ਬਸ ਉਦੋਂ ਬਾਅਦ ਤਾਂ ਤਿੰਨ ਤਿੰਨ ਕੁੱਤੀਆਂ ਜੀ ਬੁੱਕ ਹੀ ਰਹਿੰਦੀਆਂ ਸੀ ਇਹਦੇ ਕੋਲੇ ਹਮੇਸ਼ਾ। ਜਿਹੜਾ ਅੱਜ ਤੱਕ ਕੁੱਤਿਆਂ ਵਾਲਾ ਵੀ ਜੇ ਜਿੱਥੋਂ ਤੱਕ ਕੁੱਤਾ ਭਾਵੇਂ ਦੀ ਉਹ ਅਮਰੀਕਨ ਬੁਲੀ ਰੱਖਦਾ, ਭਾਵੇਂ ਦੀ ਪਾਕਿਸਤਾਨੀ ਬੁਲੀ ਰੱਖਦਾ, ਜਾਣੀ ਕਿ ਕੁੱਤੇ ਜਿਹੜੇ ਮਰਜ਼ੀ ਲੈਣ ਦਾ ਰੱਖਦਾ ਹੋਵੇ।
ਠੀਕ ਹੈ ਬਾਈ। ਹੂੰ।
ਪੰਜਾਬ ਦਾ ਬੰਦਾ, ਜਿਹੜੇ ਪੁਰਾਣੇ ਬਰੀਡਰ ਜਿੰਨੇ ਆਪਣੇ ਇੰਡੀਆ ਦੇ ਵਿੱਚ ਆ ਸਾਰੇ ਤਕਰੀਬਨ ਉਹ ਆਪਣਾ ਨਾਂ ਜਾਣਦੇ ਆ ਵੀ ਪਿੰਦੀ ਵਰਗਿਆਂ ਕੋਲੇ ਕੀ ਚੀਜ਼ ਹੁੰਦੀ ਸੀ।
ਅੱਛਾ ਜੀ।
ਤੇ ਅਸੀਂ ਇੱਕ ਉਹ ਗੰਦ ਵੀ ਨਹੀਂ ਪਾਇਆ ਸੀ, ਜਿਵੇਂ ਮਤਲਬ ਪੀਕ ਟਾਈਮ ਤੇ ਸੀ ਜਦੋਂ ਸਾਨੂੰ ਪਤਾ ਲੱਗਿਆ ਵੀ ਕੁੱਤਿਆਂ ਦੀ ਮਾਰਕੀਟ ਇੱਕਦਮ ਗਈ, ਕਿਉਂਕਿ ਦੋ ਤਿੰਨ ਇਹੋ ਜਿਹੀਆਂ ਚੀਜ਼ਾਂ ਆਈਆਂ ਕੁੱਤਿਆਂ ਤੇ ਐਵੇਂ ਐਕਸ਼ਨ ਜਿਹਾ ਤੇ ਕੰਨ ਵੱਢੇ ਵਾਲੇ ਵੱਢਦੇ ਆ ਜੀ, ਇਹਨੂੰ ਬੈਨ ਕਰਤਾ ਐ ਨਾਲੇ ਫੈਮਿਲੀ ਡੌਗਾਂ ਨੂੰ।
ਹਾਂ। ਬੈਨ ਕਰ। ਹਾਂਜੀ ਹਾਂਜੀ।
ਉਹ ਦੋ ਚਾਰ ਅਫਸਰ ਖਰਾਬ ਕਰੀ ਗਏ, ਜਦੋਂ ਮਾਰਕੀਟ ਟੁੱਟਣ ਲੱਗ ਗਈ। ਉਦੋਂ ਬਾਅਦ ਅਸੀਂ ਜਿਹੜੇ ਕੁੱਤੇ ਸੀਗੇ, ਲੋਕ ਅੱਜ ਵੀ ਮਿੰਨਤ ਕਰਦੇ ਹੁੰਦੇ ਵੀ ਬਾਈ 1.5 ਲੱਖ ਫੀਸ ਲੈ ਲਓ, ਉਹ ਬਾਹਰਲਿਆਂ ਤੋਂ ਅਸੀਂ ਇੱਕ ਕੁੱਤੀ ਵੀ ਨਹੀਂ ਭਰਾਈ ਬਈ ਘਰੇ ਲਿਆ ਕੇ ਖੜਾ ਲਏ ਵੀ ਨਾ, ਵੀ ਬਸ ਪੀਕ ਟਾਈਮ ਤੇ ਹੀ ਰਹਿਣਾ।
ਅੱਛਾ ਜੀ।
ਪੀਕ ਟਾਈਮ ਤੇ ਬਸ ਲੋਕਾਂ ਨੂੰ ਕਹਤਾ ਵੀ ਅਸੀਂ ਕੁੱਤੀ ਨਹੀਂ ਸਵਾਉਂਦੇ ਮਿੱਤਰੋ, ਨਾ ਅਸੀਂ ਬੱਚਾ ਪਾਈਏ ਤੇ ਨਾ ਹੀ ਆਪਾਂ ਫੇਸਬੁੱਕ ਤੇ ਮੇਰੇ ਪਰਸਨਲ ਆਈਡੀ ਤੇ pindi sidhu ਵਾਲ ਤੇ ਜਾਂਦੇ ਆ।
ਹਾਂਜੀ।
ਤੁਹਾਨੂੰ ਕੁੱਤਿਆਂ ਦੀ ਸ਼ੇਅਰ ਕੀਤੀ ਤਾਂ ਪੋਸਟ ਮਿਲ ਜੂ, ਨਵੀਂ ਮਿਲ ਜੂ, ਪਰ ਤੁਹਾਨੂੰ ਉਹ ਕੰਮ ਮਿਲਣੋਂ ਹਟ ਜੂ ਵੀ ਸਟੱਡ ਆਫ ਵੀ ਐ ਓਪਨ ਫੋਰ ਆ ਫਲਾਨਾ ਬੱਚਾ ਤੇ ਉਹ ਤੁਹਾਨੂੰ ਅੱਜ ਤੋਂ ਮਤਲਬ ਮੰਨ ਲਾ 4-5 ਸਾਲ ਪਹਿਲਾਂ ਦੀ ਮਿਲੂਗਾ।
ਹਾਂ। ਅੱਛਾ। ਸਟੱਡ ਬਿਲਕੁਲ ਹੀ ਹੁਣ ਰੋਕ ਦਿੱਤਾ।
ਫਿਰ ਹਾਂਜੀ ਬਾਈ, ਹੁਣ ਵੀ ਨਹੀਂ ਆਪਾਂ ਛੱਡੇ ਨਹੀਂ, ਹੁਣ ਵੀ ਬਥੇਰੇ ਬੰਦੇ ਕਹਿੰਦੇ ਵੀ ਯਾਰ ਵੀ ਹੁਣ ਦੇ ਟਾਈਮ ਨਾਲ ਤੁਸੀਂ ਲੱਖ ਲੈ ਲਓ, 50,000 ਲੈ ਲਓ, ਛੱਡੋ ਵੀ ਨਹੀਂ।
ਅੱਛਾ ਜੀ। ਹਾਂ।
ਵੀ ਕੁੱਤਿਆਂ ਨੇ ਬਾਹਲਾ ਕੁਛ ਦਿੱਤਾ ਵੀ ਕੁੱਤਿਆਂ ਦੀ ਇਹਨਾਂ ਦੀ ਮਾਰਕੀਟ, ਜਿਹੜਾ ਕੁੱਤਾ ਹੁਣ ਉਹ ਟਾਈਮਾਂ 'ਚ 1.5-1.5 ਲੱਖ ਦਾ ਛੱਡਦੇ ਰਹੇ ਆ, ਉਹਨੂੰ ਹੁਣ 20-30 ਹਜ਼ਾਰ ਦਾ ਛੱਡਦੇ ਨਹੀਂ ਚੰਗਾ ਲੱਗਦਾ, ਉਹਨਾਂ ਦੀ ਬੇਇੱਜ਼ਤੀ ਹੈ।
ਅੱਛਾ। ਹੂੰ। ਚੰਗਾ ਨਹੀਂ ਲੱਗਦਾ, ਬੇਇੱਜ਼ਤੀ ਆ।
ਜਿਵੇਂ ਲੀ ਬੁਆਏ ਵਰਗਿਆਂ ਨੇ ਭੈਣਾਂ ਇੰਨੇ ਪੈਸਾ ਦੇ ਕੇ ਸਾਰਾ ਵੱਡਾ ਫਾਰਮ ਖੜਾ ਕਰਾਤਾ, ਜੇ ਅੱਜ ਉਹਨੂੰ ਜਾ ਕੇ ਕਹਿ ਦਾਂਗੇ ਵੀ ਕੋਈ ਨਾ ਬੱਚੇ ਦੇ ਭਰਾ ਲਾ ਤੂੰ 20-30 ਹਜ਼ਾਰ ਦੇ ਜਾਂ ਨਹੀਂ, ਬਸ ਹਾਂ ਇੰਨਾ ਜ਼ਰੂਰ ਕਰੀਦਾ, ਯਾਰ ਦੋਸਤ ਹੋਵੇ ਉਹਦੇ ਕੋਲੇ ਕੁੱਤੀ ਭਾਵੇਂ ਦੀ ਲੰਡਰ ਹੈ, ਭਾਵੇਂ ਦੀ ਗਲੀ 'ਚੋਂ ਫੜ ਲਿਆਵੇ, ਉਹ ਬੰਦਾ ਲਿਆ ਕੇ ਖੜਾ ਦੇ ਵੀ ਬਾਈ ਮੈਂ ਕੁੱਤੀ ਭਰਾ ਕੇ ਦੇਣਾ, ਉਹਨੂੰ ਅੱਜ ਤੱਕ ਮੁੜਨ ਨਹੀਂ ਦਿੱਤਾ, ਨਾ ਹੀ ਮੁੜਨ ਦਈਏ, ਠੀਕ ਹੈ।
ਹਾਂ। ਹਾਂ। ਉਹ ਹਾਂ, ਉਹ ਤਾਂ ਚਲੋ ਵੈਸੇ ਹੋ ਗਿਆ ਨਾ।
ਉਹ ਬਸ ਇੱਕ ਮਿੱਤਰਤਾ ਹੋ ਗਈ, ਨਾਲ ਤਾਂ ਕੁੱਤੇ ਦਾ ਮਤਲਬ ਕਹਿਣ ਦਾ ਭਾਵ ਇੰਨਾ ਟਾਈਮ ਖੜਨਾ ਵੀ ਮਾੜੀ ਗੱਲ ਹੈ ਵੀ ਕੋਈ ਸਾਲ ਦੇ ਵਿੱਚ ਇੱਕ ਦੋ ਕੁੱਤੀਆਂ ਯਾਰਾਂ ਦੋਸਤਾਂ ਕੋਲੇ ਹੁੰਦੀਆਂ, ਉਹ ਭਰਾ ਦੇਈਦੀਆਂ, ਨਾਲ ਤਾਂ ਅਗਲਾ ਸਵਾਲਾਂ ਦਾ, ਨਾਲੇ ਤਾਂ ਇਹਦੀ ਪੀੜ੍ਹੀ ਵੱਧਦੀ ਜਾਂਦੀ ਹੈ ਹੋਰ, ਤੇ ਨਾਲੇ ਆਪਣਾ ਮਤਲਬ ਕੁੱਤਾ ਖੁਸ਼ ਰਹਿੰਦਾ।
ਹਾਂਜੀ ਹਾਂਜੀ ਹਾਂਜੀ। ਮਾੜੀ ਗੱਲ, ਹਾਂ। ਹਾਂਜੀ। ਹਾਂ। ਇੱਕ ਇਹ ਬੈਨ ਨਾਲ ਵੀ ਨੁਕਸਾਨ ਹੋਇਆ ਬਈ, ਹਨਾ?
ਬਹੁਤ ਵੱਡਾ ਨੁਕਸਾਨ ਹੋਇਆ ਜੀ। ਹਾਂਜੀ, ਇਹਨਾਂ ਨੇ ਬਾਈ ਜੀ ਮੈਂ ਇੱਕ ਚੀਜ਼ ਹੋਰ ਦੇਖੀ, ਅੱਜ ਤੱਕ ਦੀ ਵੀ ਅਫਸਰਸ਼ਾਹੀ ਕੋਈ ਮਰਜ਼ੀ ਹੈ, ਠੀਕ ਆ, ਉਹ ਜ਼ਿਮੀਂਦਾਰ ਤੱਕ ਜਾਂ ਜਾਣੀ ਕਿ ਜਿਹੜੇ ਪਸ਼ੂ ਪਾਲਕ ਆ ਉਹਨਾਂ ਤੱਕ ਪਹੁੰਚਦੇ ਨਹੀਂ ਬਾਈ, ਉਹ ਕਿਤਾਬੀ ਗੱਲਾਂ ਕਰਦੇ ਆ ਜਿਹੜੀਆਂ ਉਹ ਨਾ ਜਮਾਂ ਜਿਹੜੇ ਚੈਨਲ ਹੁੰਦੇ ਆ ਆਪਾਂ ਦੇਖਦੇ ਆ ਉਹਨਾਂ ਨੂੰ ਮਿਲੀਅਨ ਵਿਊ ਆਏ ਪਏ ਹੁੰਦੇ ਆ, ਉਹਨਾਂ ਨੂੰ ਹਾਸੀ ਨਿਕਲਦੀ ਉਹਨਾਂ ਨੂੰ ਦੇਖ ਕੇ, ਕਸਮ ਲੱਗੇ ਉਹਨਾਂ ਨੂੰ ਮੱਝ ਦੀ ਨਸਲ ਦਾ ਉਹਨਾਂ ਨੂੰ ਪਤਾ ਲਾਉਣਗੇ।
ਹਾਂ। ਹੂੰ।
ਇਵੇਂ ਜਿਕਰੀ ਕੁੱਤਿਆਂ ਦੇ ਆ ਸਭ ਤੋਂ ਖਤਰਨਾਕ ਕੁੱਤੇ 10 ਇੰਡੀਆ ਦੇ, ਜਿਹੜੇ ਕੁੱਤੇ ਰਾਖੀ ਨੂੰ ਮੰਨੇ ਜਾਂਦੇ ਆ, ਬਾਹਲੇ ਚੰਗੇ ਵਫਾਦਾਰ ਮੰਨੇ, ਉਹਨੂੰ ਖਤਰਨਾਕ ਕਹੀ ਜਾਂਦੇ।
ਹਾਂ ਹਾਂ ਹਾਂ। ਚੰਗੀ। ਆ ਇਹਨੂੰ ਲੈ ਜਰਮਨ ਨੂੰ ਵੀ ਖਤਰਨਾਕ ਚ ਰੱਖਦੇ ਆ।
ਹਾਂਜੀ, ਇਹਨੂੰ ਖਤਰਨਾਕ ਤੇ ਰੱਖਦੇ ਜਰਮਨ ਜਿਹੜਾ ਮਰਜ਼ੀ ਅਫਸਰ ਹੋਵੇ, ਭਾਵੇਂ ਆਪਾਂ ਹੋਈਏ, ਜਿਹੜਾ ਮਰਜ਼ੀ ਘਰੇ ਰੱਖ ਲੇ, ਜੇ ਇਹ ਮਾਲਕ ਦਾ ਵਫਾਦਾਰ ਨਾ ਹੋਇਆ, ਲੈ ਆਪਾਂ ਦੇਣਦਾਰ ਹੈ।
ਹਾਂ,
ਹਾਂ, ਜੇ ਆਪਾਂ ਕਹਿ ਦਈਏ ਐਂ ਤਾਂ ਹੁਣ 100 ਬੰਦੇ ਚੋਂ ਇੱਕ ਬੰਦਾ ਕਤਲ ਵੀ ਕਰ ਜਾਂਦਾ ਹੁੰਦਾ, ਹੁਣ ਸਾਰੇ ਬੰਦੇ ਥੋੜੀ ਮਾੜੇ ਹੋ ਗਏ।
ਕਰ ਜਾਂਦਾ ਕਰ ਜਾਂਦਾ ਸਾਰੇ, ਬਿਲਕੁਲ।
ਇਹੀ ਕੰਮ ਕੁੱਤਿਆਂ 'ਚ ਹੁੰਦਾ, ਉਹ ਨੇਚਰ ਹੀ ਹੁੰਦਾ।
ਹਾਂ,
ਇੱਕ ਅੱਧਾ ਕੁੱਤਾ ਜੇ ਕੋਈ ਵੱਢ ਕੇ ਕਰ ਗਿਆ, ਨਹੀਂ ਇਹ ਵਫਾਦਾਰ ਮਾਲਕ ਦੇ ਇੰਨੇ ਕਾ ਬਾਈ ਤੇਰੇ ਮਗਰ ਮਗਰ ਰਹਿਣਗੇ ਤੇ ਘਰੇ ਤੁਹਾਡੇ ਚਿੜੀ ਨਹੀਂ ਫਰਕਣ ਦਿੰਦੇ।
ਬਿਲਕੁਲ ਮਗਰ ਰਹਿਣਗੇ, ਨਹੀਂ ਫਰਕ ਦਿੰਦੇ।
ਤੇ ਉਹਨਾਂ ਨੇ ਜਾ ਕੇ ਇਹ ਕਰਾਤਾ ਜੀ ਕ੍ਰੋਪਿੰਗ ਵਾਲੇ ਕੁੱਤੇ ਬੈਨ ਜੀ, ਐਂ ਹੋ ਗਏ, ਬਹੁ ਹੋ ਗਏ, ਉਹਨਾਂ ਨੇ ਲਿਖ ਕੇ ਪਾਉਣ ਲੱਗ ਗਏ, ਨਵੇਂ ਮੁੰਡੇ ਡਰਨ ਲੱਗ ਗਏ।
ਉਹ ਸਿਰਫ ਆਪਦੇ ਚੈਨਲਾਂ ਕਰਕੇ, ਵਿਊ ਕਰਕੇ ਬਸ ਉੱਥੋਂ ਤੱਕ।
ਬਸ ਹਾਂ ਜੀ, ਉਹਨਾਂ ਕਰਕੇ ਜਾਣੀ ਕਿ ਇਹ ਕੁੱਤਿਆਂ ਨੂੰ ਰਗੜਦਾ।
ਹਾਂ, ਉਹਨਾਂ ਦੇ ਹੋ ਸਕਦਾ ਘਰੇ ਰੱਖਿਆ ਹੋਣਾ ਹੋਵੇ ਕੋਈ ਤੇ ਉਹ।
ਹਾਂਜੀ, ਉਦੋਂ ਕਹਾਵਤਾਂ ਪਤਾ ਕਿਵੇਂ ਆਈਆਂ? ਇੱਕ ਚਿੱਟੇ ਕੁੱਤੇ ਦੀ ਪਾਤੀ ਵੀਡੀਓ, ਇਹ ਕੁੱਤਾ ਤਾਂ ਜੀ ਬੰਦੇ ਹੀ ਖਾ ਗਿਆ ਉੱਥੇ ਫਲਾਨੇ ਥਾਂ ਤੇ।
ਹੂੰ। ਹਾਂ
ਉੱਥੇ ਮੋਗੇ ਬੰਦਾ ਕੋਈ ਸੈਟਮ ਹੋਰ ਹੋਇਆ ਵਾ ਸੀਗਾ ਲੜਾਈਆਂ ਪੜਾਈਆਂ 'ਚ, ਫੋਟੋਆਂ ਚੱਕ ਕੇ ਇੱਕ ਪਾਸੇ ਉਹ ਲਾਉਂਦੇ, ਇੱਕ ਪਾਸੇ ਕੁੱਤੇ ਹੀ ਲਾਉਂਦੇ।
ਹਾਂ, ਇੱਕ ਪਾਸੇ ਕੁੱਤੇ ਦੇ ਲਾ ਦਿੰਦੇ। ਹਾਂਜੀ।
ਉਦੋਂ ਬਾਅਦ ਇੱਕ ਗੱਲ ਬੜੀ ਬਣਾਈ ਸੀ ਲੋਕਾਂ ਨੇ, ਅਫਵਾਹਾਂ ਉੱਡੀਆਂ ਸੀਗੀਆਂ, ਕਹਿੰਦੇ ਜੀ ਭੈਣ ਘਰ ਸਾਂਭਣ ਗਈ, ਭਰਾ ਦਾ ਬੱਚਾ ਸੀਗਾ 11-12 ਸਾਲ ਦਾ, ਬੁਲੀ ਕੁੱਤਾ ਪਿੰਜਰਾ ਖੁੱਲ ਗਿਆ ਕਿਤੇ, ਬੱਚੇ ਨੂੰ ਚੱਕ ਕੇ ਤੂੜੀ ਵਾਲੇ ਲੈ ਗਿਆ ਤੇ ਉਹਦਾ ਕਈ ਦਿਨਾਂ ਬਾਅਦ ਉਹ ਕੱਲਾ ਤੂੜੀ ਵਾਲੇ ਜੂੜੇ ਹੀ ਲੱਭਿਆ।
ਹਾਂ,
ਜਦੋਂ ਮੰਨ ਲਾ ਜੇ ਜੂੜਾ ਉਹਨੂੰ ਦੂਜੇ ਤੀਜੇ ਨੇ ਲੱਭਦਾ, ਜੇ 35-40 ਕਿਲੋ ਦਾ ਬੱਚਾ ਵੀ ਆ ਤੇ ਕੁੱਤੇ ਨੂੰ ਜ਼ੋਰ ਨਾਲ ਖਾ ਹੀ ਨਹੀਂ ਸਕਦਾ ਬਈ, ਉਹ ਪਹਿਲੀ ਗੱਲ ਨਹੀਂ ਖਾਂਦਾ ਹੁੰਦਾ।
ਖਾ ਹੀ ਨਹੀਂ ਸਕਦਾ ਗਾ, ਨਹੀਂ ਖਾਂਦਾ
ਉਹ ਗੱਲਾਂ ਜਦੋਂ ਪਤਾ ਲੱਗਿਆ ਪਿੰਡ ਕਿਹੜਾ, ਪਿੰਡ ਦਾ ਨਹੀਂ ਪਤਾ ਯਾਰ, ਅੱਜ ਤੱਕ ਰਿਸਰਚ ਕੀਤੀ ਉਹ ਬੰਦਾ ਹੀ ਨਹੀਂ ਹੁੰਦਾ ਮੁੜ ਕੇ, ਅਗਲਾ ਕਹਿੰਦਾ ਹੋਈ ਨਹੀਂ,
ਉਹ ਅਫਵਾਹਾਂ ਉਡਾਈਆਂ। ਹਾਂ, ਹਾਲਾਂਕਿ ਜਿਹੜੀ ਚੀਜ਼ ਨੁਕਸਾਨ ਕਰ ਰਹੀ ਹੈ ਅਵਾਰਾ ਕੁੱਤੇ, ਉਹ ਤੇ ਪੋਸਟ ਨਹੀਂ ਪਾਉਂਦੇ ਗੇ,
ਉਹਦੇ ਕੋਈ ਪੋਸਟ ਨਹੀਂ ਪਾਉਂਦਾ। ਬਿਲਕੁਲ ਜੀ ਬਿਲਕੁਲ, ਬਿਲਕੁਲ ਜੀ ਬਿਲਕੁਲ।
ਜਿੱਥੇ ਨੁਕਸਾਨ ਜ਼ਿਆਦਾ ਹੋ ਰਿਹਾ ਵਾ।
ਹੁਣ ਇਹੀ ਕੰਮ ਹੈ ਜੀ, ਹੁਣ ਦੁੱਧ ਤੇ ਲਾ ਲਓ, ਕੁਛ ਹੋਰ ਲਾ ਲਓ, ਜਿਹੜੀਆਂ ਤਾਂ ਚੀਜ਼ਾਂ ਊਂ ਆ ਜਾਂਦੀਆਂ ਉਹਨਾਂ ਦਾ ਜ਼ੋਰ ਦੇਈ ਬੈਠੇ ਆ, ਪਰ ਰਲ ਕੇ ਕੋਈ ਐ ਨਹੀਂ ਜ਼ੋਰ ਦਿੰਦਾ ਵੀ ਆ ਸਾਰੇ ਜਾਣੇ ਰਲੀਏ। ਹੁਣ ਜਿਵੇਂ ਸਾਡੇ ਰਾਮਪੁਰੇ ਦੀ ਰਿਪੋਰਟ ਆਈ ਆ, ਰਾਮਪੁਰੇ ਦੇ ਵਿੱਚ ਉਹ ਕਹਿੰਦੇ ਜਿੰਨੀਆਂ ਛੋਟੀਆਂ ਡਾਇਰੀਆਂ ਤੋਂ ਵੱਡੀਆਂ ਡਾਇਰੀਆਂ ਵੀ ਪੰਜੇ ਉਂਗਲਾਂ ਬਰੋਬਰ ਨਹੀਂ ਹੁੰਦਾ, ਇੱਕ ਅੱਧੇ ਬੰਦੇ ਨੂੰ ਛੱਡ ਕੇ, ਕਿਉਂਕਿ ਅਲਟੀਮੇਟ ਹੁੰਦਾ ਵੀ ਹੋ ਸਕਦਾ ਵੀ ਉਹ ਵੀ ਨਾ ਰਹਿੰਦੇ ਹੋਣ, ਪਰ ਉਹ ਕਹਿੰਦੇ ਵੀ ਸਭ ਤੋਂ ਵੱਧ ਰਾਮਪੁਰੇ ਦੇ ਵਿੱਚ ਛੋਟੀ ਦੁਕਾਨ ਤੋਂ ਲਾ ਕੇ ਪਰਚੂਨ ਵਾਲੀ ਦੁਕਾਨ ਤੋਂ ਲਾ ਕੇ ਡਾਇਰੀਆਂ ਤੱਕ ਨਕਲੀ ਘਿਓ ਹੈ, ਦੇਸੀ ਸ਼ਰੇਆਮ।
ਹੂੰ। ਹਾਂਜੀ। ਹਾਂ। ਅੱਛਾ ਜੀ, ਅੱਛਾ ਜੀ।
ਹਿੰਦੀ ਦੇ ਵਿੱਚ ਖਬਰ ਲੱਗੀ, ਇੰਗਲਿਸ਼ 'ਚ ਲੱਗੀ, ਆਪਣੇ ਇਕੱਲੇ ਪੰਜਾਬੀ 'ਚ ਨਹੀਂ ਲੱਗੀ। ਦੱਸੋ ਕਿਉਂ ਨਹੀਂ ਲੱਗੀ?
ਲੈ ਦੱਸੋ ਬਸ।
ਸੋਚਣ ਵਾਲੀਆਂ ਗੱਲਾਂ ਤਾਂ ਇਹ ਹੈ ਵੀ ਜੇ ਹੁਣ ਮੰਨ ਲਓ ਆ ਸਾਰੇ ਇਲਾਕੇ ਦੇ ਆਪਾਂ ਬੰਦੇ ਮਿਥ ਲਈਏ, ਠੀਕ ਹੈ, ਰਾਮਪੁਰੇ ਦੇ ਮਿਥ ਲਈਏ, ਹੋਰ ਮਿਲ ਲਈਏ, ਹੁਣ ਜੇ ਮੈਂ ਇਕੱਲਾ ਕਹਿੰਦੇ ਆਪਾਂ ਪੰਜ ਜਣੇ ਜਾ ਵੜੀਏ, ਕੁਛ ਨਹੀਂ ਬਣਦਾ ਬਾਈ, ਠੀਕ ਹੈ।
ਹਾਂ। ਹਾਂਜੀ ਹਾਂਜੀ। ਇੱਥੇ ਬਾਈ, ਇੱਥੇ ਨੁਕਸਾਨ ਜਿਹੜਾ ਹੋ ਰਿਹਾ ਸ਼ਹਿਰੀ ਲੋਕਾਂ ਨੂੰ ਹੋ ਰਿਹਾ। ਸ਼ਹਿਰੀ ਲੋਕ ਕਹਿ ਦਿੰਦੇ ਆ ਵੀ ਹਾਂ ਵੀ ਪਿੰਡਾਂ ਵਾਲੇ ਆਵਾਜ਼ ਉਠਾਉਂਦੇ ਆ। ਉਹ ਪਿੰਡਾਂ ਵਾਲਿਆਂ ਨੂੰ ਨੁਕਸਾਨ ਕੀ ਆ?
ਹਾਂ
ਆਪਾਂ ਤਾਂ ਆਪਦੇ ਘਰ ਦਾ ਦੁੱਧ ਪੀ ਜਾਂਦੇ ਆ, ਘਿਓ ਖਾਈ ਜਾਂਦੇ ਆ, ਖਾਂਦੇ ਉਹ ਆ ਸ਼ਹਿਰੀ।
ਬਿਲਕੁਲ, ਹਾਂਜੀ ਬਿਲਕੁਲ ਜੀ,
ਉਹ ਆਵਾਜ਼ ਨਹੀਂ ਉਠਾਉਂਦੇ, ਉਹ ਜਮਾਂ ਹੀ ਨਹੀਂ ਬੋਲਣਾ ਹੀ ਨਹੀਂ ਚਾਹੁੰਦੇ, ਉਹ ਇਸ ਮੁੱਦੇ ਤੇ ਗੱਲ ਹੀ ਨਹੀਂ ਕਰਨਾ ਚਾਹੁੰਦੇ।
ਹਾਂਜੀ। ਤੇ ਫਿਰ ਰਿਸਰਚ ਨੇ ਤਾਂ ਹੀ ਸ਼ਹਿਰੀਆਂ ਨੂੰ ਕਹਿਤਾ ਵੀ ਰਿਸਰਚ ਕਹਿੰਦੀ ਵੀ 2028 ਤੋਂ 30 ਦੇ ਵਿੱਚ 42 ਤੋਂ 45% ਸ਼ਹਿਰੀਆਂ ਨੂੰ ਕੈਂਸਰ ਹੋਣ ਲੱਗ ਜਾਊਗਾ।
ਹੂੰ।